ਹਾਂਜੀ ਹਾਂਜੀ। ਇੱਕ ਮਿੰਟ ਦਿਓ, ਇੱਕ ਮਿੰਟ ਦਿਓ, ਇੱਕ ਮਿੰਟ, ਇੱਕ ਮਿੰਟ ਦਿਓ।
ਬਾਹਰ ਆਓ ਪਲੀਜ਼।
ਇੱਕ ਮਿੰਟ ਦਿਓ।
ਦੋ ਮਿੰਟ ਰੁਕੋ, ਬਾਹਰ ਬਾਹਰ।
ਹਾਂ, ਇੱਕ ਮਿੰਟ, ਇੱਕ ਮਿੰਟ, ਕਰ ਰਹੇ ਕਰ ਰਹੇ ਨਾ, ਇੱਕ ਮਿੰਟ ਰੁਕੋ। ਹੱਥ ਨਹੀਂ ਵੀਰੇ, ਹੱਥ ਨਹੀਂ, ਹੱਥ ਨਹੀਂ, ਹੱਥ ਨਹੀਂ, ਹੱਥ ਨਹੀਂ, ਹੱਥ ਨਹੀਂ, ਹੱਥ ਨਹੀਂ।
ਚਲੋ ਬਾਹਰ ਆਓ।
ਕੀਤੇ ਜਾ ਰਹੇ ਨੇ, ਦੇਖਿਆ ਜਾ ਰਿਹਾ ਕਿਸ ਜਗ੍ਹਾ ਤੋਂ ਆਉਂਦੇ ਨੇ, ਕੀ ਮਾਮਲਾ, ਕਿੰਨੇ ਜਾਣੇ ਆਏ ਤੇ ਇਸ ਦੇ ਉੱਤੇ ਤੇ ਪੁਲਿਸ ਵੀ ਦੱਸ ਸਕਦੀ ਹੈ ਕਿ ਇਸ ਦੀ ਲੋਕਲ ਦੀ ਨਾ ਟੀਮਾਂ ਵੀ ਦੇਖ ਰਹੇ ਹੋ, ਉਹ ਮੌਕੇ ਤੇ ਪਹੁੰਚੀ ਹੋਈ ਹੈ, ਚੈੱਕ ਕੀਤਾ ਜਾ ਰਿਹਾ। ਜਿਹੜੀਆਂ ਅਲੱਗ ਅਲੱਗ ਟੀਮਾਂ ਭਾਵੇਂ ਗੱਲ ਕਰੀਏ ਸੀਨੀਅਰ ਅਫਸਰ ਮੌਕੇ ਤੇ ਔਰ।
ਤੂੰ ਕਰ ਰਿਹਾ ਮੇਰੇ ਨਾਲ ਸਹੀ ਨਹੀਂ ਆ।
कि कोई मेन यहाँ बंद कर लेते हैं कि अभी घंटे में आएगा, वो तो अपना खाना खुना सब्जी सब्जी तैयार करके टेबल पे रखा।
ਮੀਡੀਆ ਤੋਂ ਮੀਡੀਆ ਤੋਂ ਮੈਮ ਪ੍ਰੈਸ।
मोबाइल भी नहीं है।
ਅੱਛਾ, ਮੋਬਾਈਲ ਵੀ ਨਹੀਂ ਹੈ ਤੇ
क्योंकि फोन कर रहे हैं तो उस टाइम मतलब कोई रिस्पॉन्स नहीं आ रहा।
ਕੋਈ ਪਤਾ ਲੱਗੇ ਕੋਈ ਇੰਜਰੀ ਆਈ ਹੋਵੇ, ਸੱਟ ਲੱਗੀ ਹੋਵੇ ਜਾਂ ਗਲਾ ਕਿੱਦਾਂ ਕੋਈ?
नहीं, ऐसे देख देखने में तो।
ਕੀ ਤੁਹਾਡਾ?
ਹਾਂਜੀ ਆਂਟੀ, ਕੀ ਨਾਮ ਹੈ?
मेरा काम ना।
ਕਿੱਥੇ ਰਹਿੰਦੇ ਹੋ?
ये सामने ही रहता।
ਕੀ ਗੱਲ ਕੀ ਹੋਈ ਸੀ? ਅ, ਮਾੜਾ ਕਲੀਅਰ ਕਰੋ ਥੋੜੀ ਜੀ, ਕੀ ਮੈਟਰ ਕੀ ਸੀ?
बात तो कुछ भी नहीं हुई है।
ਹਾਂਜੀ।
बात कुछ भी नहीं हुई है, बस वो मियाँ बीवी दोनों रहते थे, हस्बैंड वाइफ, और अ, वो बारह साढ़े सवा बारह गए हैं पूजा का सामान लेने, पौने दो बजे आए हैं तो घर में मतलब उन्होंने कॉल किया, यहाँ पे बेल की, कोई रिस्पांस अंदर से नहीं आया। फिर उन्होंने काफ़ी कोशिश किया कि मैं ऊपर चढ़ के खोलूँ। फिर हमारे पड़ोस में एक लड़का है, उसे देख रहा था कि अंकल खड़े हैं काफ़ी देर से, वो आया, वो ऊपर से कूद के उसने अंदर से कुंडा खोला। बस ये वाला गेट बंद था, अंदर का खुला था।
ਉਹ ਕਿਸ ਅ, ਕਿਸ ਹਾਲਾਤ 'ਚ ਸੀਗੇ ਆਂਟੀ ਜਦੋਂ?
अंदर गए तो एक कमरा देखा, वो खाली था, दूसरा देखा, वो खाली था। फिर ये जो तीसरे कमरे में आए, वहाँ पे लेटे हुए थे। लेटे हुए मतलब ऐसे करके लेटे हुए थे।
ਨਾਲ ਹੀ ਹੈ?
नहीं, हमारा ये सामने।
ਸਾਹਮਣੇ ਹੀ ਹੈ।
ਤੇ ਪਤਾ ਕਿੱਦਾਂ ਲੱਗਾ ਜੀ?
नहीं, हमें तो फिर उन्होंने, भाई साहब ने बुलाया ना कि भी ऐसे ऐसे भी वो गिरी पड़ी है, आप आओ।
ਕੋਈ ਅਹ, ਕਹਿ ਰਹੇ ਕੋਈ ਕਹਿ ਰਹੇ ਗਹਿਣੇ ਵਗੈਰਾ ਵੀ ਜਿਹੜੇ ਪਾਏ ਹੋਏ ਸੀ, ਉਹ ਵੀ ਹੈ ਨਹੀਂ ਸੀਗੇ।
हाँ जी, हाँ जी, वो हमें फिर बाद में पता चला ना कि उन्होंने मेरी रेगुलर जैसे दो डाले हुए थे हाथ में, अंगूठी दो डाली हुई थी।
Okay.
ਤੇ ਡਾਕਟਰ ਸਾਹਿਬ ਨੂੰ ਕਿੰਨੇ ਕੁ ਵਜੇ ਬੁਲਾਇਆ ਗਿਆ ਸੀਗਾ?
वो भी तभी ढाई बजे तक।
कोई सी सी टी वी आई सामने, क्योंकि आपके घर में लगा हुआ सी सी टी वी?
नहीं, हमारे नहीं लगा हुआ।
इनके लगा हुआ है सी सी टी वी?
इधर भी नहीं लगा हुआ, आसपास में लगा नहीं है, वो मोड़ पे उस साइड लगा हुआ है।
ਕਿਵੇਂ ਦੇਖਦੇ ਇੱਕ ਪੋਰਸ਼ ਇਲਾਕੇ ਦੇ ਵਿੱਚ ਇੰਨੀ ਵੱਡੀ ਘਟਨਾ ਹੋ ਗਈ, ਘਰ ਦੇ ਵਿੱਚ ਰਹਿਣਾ ਵੀ ਸੇਫ ਨਹੀਂ ਹੈ।
हाँ जी। हाँ जी, हाँ जी।
ਲੈ ਕੇ ਮਾਰਕੀਟ ਗਏ, ਦੋ ਘੰਟੇ ਬਾਅਦ ਵਾਪਸ ਆਏ।
ਤਾਇਆ ਤਾਇਆ ਜੀ ਰਹਿੰਦੇ?
ਹਾਂਜੀ ਹਾਂਜੀ ਤੇ ਦੋ ਘੰਟੇ ਬਾਅਦ ਵਾਪਸ ਆਏ ਆ ਤਾਂ ਦਰਵਾਜ਼ਾ, ਫਰੰਟ ਡੋਰ ਕਿਸੇ ਨੇ ਖੋਲ੍ਹਿਆ ਨਹੀਂ। ਫਿਰ ਸਾਹਮਣੇ ਚੋਪੜਾ ਫੈਮਿਲੀ ਹੈ ਤੇ ਉਹਨਾਂ ਨੇ ਦੇਖਿਆ ਤਾਇਆ ਜੀ ਬਜ਼ੁਰਗ ਨੇ ਕਿ ਬੂਹਾ ਖੜਕਾ ਰਹੇ ਨੇ। ਉਹ ਟੱਪ ਕੇ ਅੰਦਰ ਆਏ ਹੈ ਤਾਂ ਕੁੰਡੀ ਅੰਦਰ ਜਦੋਂ ਆਏ ਤੇ ਤਾਈ ਜੀ ਜਿਹੜੇ ਸੀਗੇ ਉਹ ਗਿਰੇ ਹੋਏ ਸੀਗੇ। ਤਾਂ ਇੱਕਦਮ ਸ਼ੌਕਡ ਹੋ ਜਾਂਦੇ ਆ, ਦੋਨੋਂ ਏਜਡ ਨੇ, ਤੇ ਫਟਾਫਟ ਡਾਕਟਰ ਸਾਹਿਬ ਨੂੰ ਬੁਲਾਇਆ। ਡਾਕਟਰ ਸਾਹਿਬ ਨੇ ਕਿਹਾ ਕਿ ਇਹ ਡੈਡ, ਇਹਨਾਂ ਦੀ ਡੈਥ ਹੋ ਚੁੱਕੀ ਹੈ। ਉਹ ਨੈਚੁਰਲ ਡੈਥ ਸਮਝੀ ਉਹਨਾਂ ਨੇ ਤੇ ਦੋ ਤਿੰਨ ਘੰਟੇ ਉਹਨਾਂ ਨੂੰ ਸਮਝ ਹੀ ਨਹੀਂ ਲੱਗਾ, ਕਿਉਂਕਿ ਮਤਲਬ ਬਿਲਕੁਲ ਨੇਕ ਸ਼ਰੀਫ ਬੰਦੇ ਨੇ। ਤੇ ਦੋ ਤਿੰਨ ਘੰਟੇ ਬਾਅਦ ਜਦੋਂ ਉਹਨਾਂ ਨੇ ਕਿਹਾ ਕਿ ਇਹਨਾਂ ਦੇ ਦੇਖੋ ਜੋ ਇਹਨਾਂ ਨੇ ਗੋਲਡ ਪਾਇਆ ਹੁੰਦਾ ਉਹ ਕਿੱਥੇ ਹੈ। ਉਹ ਜਦੋਂ ਦੇਖਿਆ ਕਿ ਗੋਲਡ ਦੇ ਦੋਨੋਂ ਕੜੇ ਨਹੀਂ ਸੀਗੇ, ਮੁੰਦਰੀਆਂ ਨਹੀਂ ਸੀ, ਉਹਨਾਂ ਦਾ ਮੋਬਾਈਲ ਜਿਹੜਾ ਉਹ ਨਹੀਂ ਸੀ, ਮੋਬਾਈਲ ਤੇ ਫੋਨ ਕੀਤਾ, ਉਹ ਸਵਿਚਡ ਆਫ ਸੀ। ਫਿਰ ਇਸ ਤਰ੍ਹਾਂ ਪਤਾ ਲੱਗਾ ਕਿ ਉਹਨਾਂ ਦਾ ਬਿਲਕੁਲ ਘਰ ਦੀ ਇੱਕ ਜ- ਚੋਪੜਾ ਫੈਮਿਲੀ ਜਿਹੜਾ ਮੁੰਡੇ ਨੇ ਦੇਖਿਆ ਹੈ, ਇੱਕ ਬਾਰੀ ਥੋੜ੍ਹੀ ਜਿਹੀ ਖੋਲ੍ਹੀ ਹੋਈ ਸੀ ਤੇ ਇੱਕ ਤਾਇਆ ਜੀ ਦੇ ਦੂਸਰੇ ਕਮਰੇ ਦੀ ਥੋੜ੍ਹੀ ਜਿਹੀ ਬਾਰੀ ਖੁੱਲ੍ਹੀ ਹੋਈ ਸੀਗੀ। ਹੱਲੇ ਹੋਰ ਕੀ ਕੀ ਗਿਆ ਇਹਦੇ ਬਾਰੇ ਹੱਲੇ ਕੁਝ ਨਹੀਂ ਕਹਿ ਸਕਦੇ, ਪਰ ਇਹ ਹੈ ਕਿ ਤਾਈ ਜੀ ਦੇ ਜਿਹੜੇ ਦੋਨੋਂ ਕੜੇ ਗੋਲਡ ਦੇ, ਮਤਲਬ ਆਲ ਦੀ ਟਾਈਮ ਪਾਇਆ ਰੱਖਿਆ ਹੁੰਦਾ ਉਹਨਾਂ ਨੇ ਗੋਲਡ ਜਿੰਨਾ ਕੁ ਪਾਉਂਦੀਆਂ ਲੇਡੀਜ਼, ਤੇ ਉਹਨਾਂ ਦਾ ਮੋਬਾਈਲ ਜਿਹੜਾ ਉਹ ਸਵਿਚਡ ਆਫ ਆ ਰਿਹਾ ਹੈ। ਇਸ ਕਰਕੇ ਜਿਹੜਾ ਇਹ ਮਾਮਲਾ ਬੜਾ ਗੰਭੀਰ ਸੰਦਿਗਧ ਲੱਗ ਰਿਹਾ ਕਿ ਇੱਕ ਵੈਸੇ ਤਾਂ ਚਲੋ ਬਹੁਤ ਵਧੀਆ ਏਰੀਆ ਹੈ, ਕਦੀ ਇੱਦਾਂ ਦੀ ਗੱਲ ਨਹੀਂ, ਤੇ ਬਹੁਤ ਮਾੜੀ ਘਟਨਾ ਹੈ।
ਤਾਇਆ ਜੀ ਦਾ ਨਾਮ ਕੀ ਸੀਗਾ? ਕਿੰਨੀ ਕਿੰਨੀ ਕੇਸ ਸੀਗੀ ਉਹਨਾਂ ਦੀ?
ਤਾਈ ਜੀ ਦਾ ਨਾਮ ਵਿਨੋਦ ਦੁੱਗਲ ਹੈ। ਤਾਇਆ ਜੀ ਮੇਰੇ ਭੀਮ ਸੈਨ ਦੁੱਗਲ ਜੀ ਹੈ। ਤਾਇਆ ਜੀ ਤਾਈ ਜੀ ਦੀ ਏਜਡ ਨੀਅਰ ਅਬਾਊਟ ਸੱਤਰ ਇਅਰਸ ਹੈ ਔਰ ਹਾਊਸ ਵਾਈਫ ਨੇ, ਦੋਨੋਂ ਬੱਚੇ ਬਾਹਰ ਨੇ।
ਇਕੱਲੇ ਰਹਿੰਦੇ ਇੱਥੇ?
ਦੋਨੋਂ ਮੀਆਂ ਬੀਬੀ ਰਹਿੰਦੇ ਆ ਜੀ।
ਜਿਸ ਟਾਈਮ ਮੈਂ
ਘਰ 'ਚ ਇਕੱਲੇ ਹੀ ਸੀਗੇ, ਕਿਉਂਕਿ ਤਾਇਆ ਜੀ ਤਾਂ ਬਾਹਰ ਚਲੇ ਗਏ ਸੀਗੇ।
ਵਾਰਦਾਤ ਹੋਈ ਇਕੱਲੇ ਸੀ? ਹੂੰ।
ਉਹਨਾਂ ਨੂੰ ਫਰੰਟ ਡੋਰ ਤੋਂ ਬੂਹਾ ਨਹੀਂ ਖੁੱਲਿਆ ਇਹ।
ਕਿੰਨੇ ਦੱਸਿਆ ਇਸ ਬਾਰੇ?
ਕੋਈ
ਜਿਸ ਤਰੀਕੇ ਦਾ-
ਦੱਸਿਆ ਕਿੰਨੇ?
ਦੱਸਿਆ, ਮੈਂ ਕਿਹਾ ਜੀ ਤਾਇਆ ਜੀ ਬੂਹਾ ਖੜਕਾ ਰਹੇ ਸੀ, ਸਾਹਮਣੇ ਜਿਹੜੀਆਂ ਫੈਮਲੀਆਂ, ਕਿਉਂਕਿ ਪਰਿਵਾਰ ਹੀ ਆ, ਆਸ ਪੜੋਸ ਬਹੁਤ ਚੰਗੇ ਲੋਕ ਹੈ, ਤੇ ਉਹ ਨੌਜਵਾਨ ਨੇ ਦੇਖਿਆ ਕਿ ਅੰਕਲ ਬੂਹਾ ਖੜਕਾ ਰਹੇ, ਉਹ ਵਿਚਾਰਾ ਆਇਆ ਥੱਲੇ, ਉਹਨੇ ਆ ਕੇ ਬੂਹਾ ਖੋਲ ਮਤਲਬ ਟੱਪ ਕੇ ਅੰਦਰੋਂ ਕੁੰਡਾ ਖੋਲਿਆ। ਕੁੰਡਾ ਖੋਲ ਕੇ ਇਹ ਲੋਕ ਅੰਦਰ ਗਏ ਆ। ਜਦੋਂ ਅੰਦਰ ਗਏ ਆ ਤੇ ਤਾਈ ਜੀ ਆਪਣੇ ਬੈੱਡ ਦੇ ਨਾਲ ਨੀਚੇ ਹਾਂ, ਬੈੱਡ ਦੇ ਨੀਚੇ ਇਦਾਂ ਗਿਰੇ ਪਏ ਸੀ।
ਬੈੱਡਰੂਮ ਦੇ ਵਿੱਚ?
ਹੋ ਸਕਦਾ ਉਹਨੂੰ ਖਿੱਚ ਕੇ ਲੰਮੇ ਪਾਇਆ ਹੈ ਤੇ ਜਾਂ ਕਿੱਦਾਂ ਪਾਇਆ ਕਿ ਉਹ ਮਰੇ ਹੋਏ ਸੀਗੇ।
ਸੀਸੀਟੀਵੀ ਫੁਟੇਜ ਹੈ ਸਰ?
ਕੋਈ ਸੀਸੀਟੀਵੀ ਫੁਟੇਜ ਵਗੈਰਾ?
ਕੈਮਰਾ ਨਹੀਂ ਲੱਗਾ ਹੋਇਆ, ਪਰ ਹੁਣ ਪੁਲਿਸ ਆ ਗਈ ਹੈ, ਐਫਐਸਐਲ ਕਹਿੰਦੇ ਆ, ਟੀਮ ਬੁਲਾ ਰਹੇ ਆ ਤੇ ਉਹ ਹੁਣ ਆਪਣੀ ਉਹ ਕਰਨਗੇ। ਭੀਮ ਸੈਨ ਦੁੱਗਲ ਹਸਬੈਂਡ ਦਾ ਨੇਮ ਹੈ, ਵਿਨੋਦ ਦੁੱਗਲ ਜਿਹੜਾ ਹੈ ਅ, ਮੇਰੀ ਤਾਈ ਜੀ ਦਾ ਨਾਮ। ਉਹ ਹੁਣ ਹ- ਰਾਤ ਨੂੰ ਹੁਣੀ ਆਇਆ ਜੀ। ਅਸੀਂ ਤਾਂ ਆਪ ਪਹਿਲਾਂ ਹੀ ਇੱਕ ਫੈਮਿਲੀ ਪਹਿਲਾਂ ਡੈਥ ਹੋਈ ਹੋਈ ਹੈ ਤੇ ਹੁਣ ਲੱਗੇ ਆ।
ਪੁਲਿਸ ਦਾ ਕੀ ਕਹਿਣਾ?
ਜੀ, ਕਿੰਨੀ ਦੇਰ ਬਾਅਦ ਵਾਪਸ ਆਏ ਸੀ?
ਦੋ ਘੰਟੇ ਬਾਅਦ।
ਦੋ ਘੰਟੇ ਬਾਅਦ।
ਕਿ ਜੀ ਪੁਲਿਸ ਨਾਲ ਗੱਲਬਾਤ ਹੋਈ ਹੈ, ਉਹਨਾਂ ਦਾ ਕੀ ਕਹਿਣਾ ਹੈ ਫਿਲਹਾਲ?
ਪੁਲਿਸ ਵੀ, ਪੁਲਿਸ ਹੀ ਨਹੀਂ, ਅਸੀਂ ਵੀ ਸਾਰੇ ਸ਼ੌਕਡ ਹਾਂ। ਬਾਕੀ ਸਭ ਕੁਝ ਘਰ ਦੇ ਵਿੱਚ ਇਸ ਤਰ੍ਹਾਂ ਹੀ ਹੈ।
ਹੂੰ
ਨੈਚੁਰਲ ਡੈਥ, ਤਾਇਆ ਜੀ ਨੇ ਨੈਚੁਰਲ ਡੈਥ ਸਮਝੀ। ਇਹ ਤਾਂ ਜਦੋਂ ਹੁਣ ਗੋਲਡ ਆਰਨਾਮੈਂਟਸ ਨਹੀਂ ਹੱਥਾਂ ਦੇ ਵਿੱਚ ਪਾਏ ਹੋਏ, ਮੁੰਦਰੀਆਂ ਸਾਰੀਆਂ ਗਾਇਬ ਹੈ, ਮੋਬਾਈਲ ਈਵਨ ਗਾਇਬ ਹੈ, ਤਾਂ ਫਿਰ ਅਸੀਂ ਆਪ ਸ਼ੌਕਡ ਹਾਂ।
ਹੂੰ
ਕਿਸੇ ਤਰੀਕੇ ਦਾ ਕੋਈ ਨਿਸ਼ਾਨ ਬੋਡੀ ਤੇ ਜਾਂ ਕੁਝ ਏਦਾਂ ਦਾ
ਹਾਲੇ ਤੱਕ ਤਾਂ ਹਾਲੇ ਤੱਕ ਸਾਨੂੰ ਕੋਈ ਨਿਸ਼ਾਨ ਨਹੀਂ ਦਿਖਿਆ। ਹੁਣ ਪੁਲਿਸ ਆ ਗਈ ਹੈ, ਮੈਂ ਤਾਂ ਆਪ ਹਾਲੇ ਡੈੱਡ ਬੋਡੀ
ਇਹ ਕਿੰਨੀ ਦੇਰ ਦੀ ਘਟਨਾ, ਕਿੰਨੀ ਦੇਰ ਪਹਿਲਾਂ ਦੀ?
ਘਟਨਾ ਤਾਂ ਸਵੇਰ ਦੀ ਹੋਈ ਸੀਗੀ। ਪਹਿਲਾਂ ਤਿੰਨ ਚਾਰ ਘੰਟੇ ਤਾਂ ਇਹਨੂੰ ਨੈਚੁਰਲ ਡੈਥ ਹੀ ਸਮਝ, ਕਿਉਂਕਿ ਜਦੋਂ ਇੱਕ ਪਝੱਤਰ ਸਾਲ ਦਾ ਬਜ਼ੁਰਗ ਇਕੱਲਾ ਰਹਿੰਦਾ ਹੈ, ਉਹ ਆਪਣੇ ਬੱਚਿਆਂ ਨੂੰ ਦੱਸੇ ਜਾਂ ਉਹ ਤਾਂ ਲੇਡੀਜ਼ ਨੇ ਕਿਹਾ ਕਿ ਜਿਹੜਾ ਗੋਲਡ ਪਾਇਆ ਦੇਖੋ, ਉਹ ਗੋਲਡ ਹੀ ਨਹੀਂ ਸੀਗਾ।
ਜਿਹੜੇ ਬੱਚੇ ਹੈਗੇ ਉਹ ਆਪਣੇ ਬਾਹਰ
ਉਹ ਬਾਹਰ ਨੇ, ਫੋਰਨ ਨੇ, ਉਹ ਕੱਲ ਆ ਰਹੇ ਆ।